ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਜੀ ਸਲਵਾਰ ਦੀ ਕਟਿੰਗ, ਕਿ ਘੱਟ ਕੱਪੜੇ ਉੱਤੇ ਸਲਵਾਰ ਦੀ ਵਧੀਆ ਕਟਿੰਗ ਕਿਸ ਤਰ੍ਹਾਂ ਕਰ ਸਕਦੇ ਹਾਂ। ਇਹ ਆਪਣੇ ਕੋਲੇ 2.25 ਮੀਟਰ ਕੱਪੜਾ ਗਾ ਜੀ। ਇਹਦੇ ਤੇ ਆਪਾਂ ਵਧੀਆ ਘੇਰ ਵਾਲੀ ਸਲਵਾਰ ਕਿਸ ਤਰ੍ਹਾਂ ਕਟਿੰਗ ਕਰ ਸਕਦੇ ਹਾਂ। ਸਲਵਾਰ ਦੀ ਲੰਬਾਈ ਹੈਗੀ ਹੈ ਜੀ 34.5 ਇੰਚ, 35 ਇੰਚ ਹੀ ਹੈ ਜੀ ਸਲਵਾਰ ਦੀ ਲੰਬਾਈ, 34.5 ਤੋਂ ਥੋੜਾ ਜਿਹਾ ਜ਼ਿਆਦਾ ਆ। ਤੇ ਹੁਣ ਆਪਾਂ ਪਹਿਲਾਂ ਨਿਸ਼ਾਨ ਲਾ ਲਾਂਗੇ 32 ਇੰਚ ਤੇ। ਇੱਧਰ ਨੂੰ ਆਪਾਂ ਰੱਖ ਲਾਂਗੇ, ਜਿੰਨਾ ਆਪਾਂ ਪੌਂਚਾ ਰੱਖਣਾਗਾ ਉਸ ਹਿਸਾਬ ਨਾਲ ਨਿਸ਼ਾਨ ਲਾ ਲਾਂਗੇ। 13 ਇੰਚ ਤੇ ਨਿਸ਼ਾਨ ਲਾਵਾਂਗੇ ਆਪਾਂ ਇੱਧਰਲੀ ਸਾਈਡ ਤੋਂ, 32 ਇੰਚ ਤੇ ਇੱਧਰਲੀ ਸਾਈਡ ਤੋਂ ਨਿਸ਼ਾਨ ਲਾਉਣਾ ਜੀ। ਇਹ ਨਿਸ਼ਾਨ ਆਪਾਂ ਓਪਨ ਸਾਈਡ ਤੋਂ ਲਾਉਣੇ ਆਂਗੇ। ਜਿੰਨੀ ਆਪਾਂ ਮੂਹਰੀ ਰੱਖਣੀ ਆ, ਆਹ ਵਾਲਾ ਨਿਸ਼ਾਨ ਓਨਾ ਲਾਉਣਾਗਾ। 13 ਇੰਚ ਤੇ ਆਪਾਂ ਸਾਰੇ ਨਿਸ਼ਾਨ ਲਾ ਲਾਂਗੇ। ਇੱਥੋਂ ਆਪਾਂ ਸਿੱਧਾ ਕਟਿੰਗ ਕਰਾਂਗੇ। ਇਹ ਆਪਣੇ ਗੋਡਿਆਂ ਦਾ ਕੱਪੜਾ ਕਹਿ ਦਿੰਦੇ ਆ ਜਾਂ ਪੌਂਚਿਆਂ ਦਾ ਕੱਪੜਾ ਕਹਿ ਦਿੰਦੇ ਆ, ਉਹ ਵਾਲੇ ਆਪਣੇ ਨਿਸ਼ਾਨ ਲੱਗ ਗਏ ਨੇਗੇ। ਤੇ ਹੁਣ ਆਪਾਂ ਇੱਥੋਂ ਸਲਵਾਰ ਦੀ ਲੰਬਾਈ 32 ਇੰਚ ਦੇ ਹਿਸਾਬ ਨਾਲ ਜਿਹੜਾ ਆਪਾਂ ਪੌਂਚਾ ਕਟਿੰਗ ਕਰਦੇ ਹੁੰਨੇ ਆ 1.5-2 ਇੰਚ ਦਾ, ਉਹਦਾ ਨਿਸ਼ਾਨ ਲਾ ਲਿਆ ਜੀ। ਇਧਰੋਂ ਆਪਾਂ ਇੱਥੋਂ ਬਰਾਬਰ ਨਿਸ਼ਾਨ ਲਗਾ ਕੇ ਬੈਲਟ ਕਟਿੰਗ ਕਰਾਂਗੇ। ਇੱਥੋਂ ਆਪਾਂ ਆਸਣ ਰੱਖਾਂਗੇ 12 ਇੰਚ, 11 ਇੰਚ ਆਸਣ ਰਹਿ ਜਾਊਗਾ ਜੀ। ਇੱਥੋਂ ਆਪਾਂ ਤਿਰਛੀ ਕਾਟ ਪਾਵਾਂਗੇ। ਹੁਣ ਆਪਾਂ ਆਹ ਵਾਲਾ ਨਿਸ਼ਾਨ ਦੂਜੀ ਸਾਈਡ ਤੇ ਲਾ ਲੈਣਾ ਤੇ ਉਧਰ ਨਿਸ਼ਾਨ ਲਾਉਣੇ ਆ, ਫਿਰ ਦਿਖਾਉਂਦੇ ਆ ਤੁਹਾਨੂੰ। ਆਪਾਂ ਸਾਰੇ ਲੰਬਾਈ ਦੇ ਨਿਸ਼ਾਨ ਲਾ ਲਏ ਨੇ ਜੀ। ਤੇ ਹੁਣ ਆਪਾਂ ਇਧਰੋਂ ਆਪਾਂ ਆਸਣ ਰੱਖ ਲਿਆ, ਇਧਰੋਂ ਆਪਾਂ ਲੰਬਾਈ ਰੱਖ ਲਈ ਜੀ। ਪਹਿਲਾਂ ਇਧਰੋਂ ਆਪਾਂ ਲੰਬਾਈ ਰੱਖੀ ਸੀ, ਇਧਰੋਂ ਆਸਣ ਰੱਖਿਆ। ਹੁਣ ਆਪਾਂ ਤਿਰਛਾ ਨਿਸ਼ਾਨ ਲਗਾ ਦਾਂਗੇ ਕਟਿੰਗ ਕਰਨ ਵਾਸਤੇ। ਇਧਰੋਂ ਆਪਣੇ ਪੌਂਚੇ ਨਿਕਲੇ ਜੀ, ਯਾਨੀ ਕਿ ਗੋਡਿਆਂ ਦਾ ਕੱਪੜਾ। ਇਧਰੋਂ ਆਪਣੇ ਦੋ ਕੁੰਦੇ ਨਿਕਲੇ, ਇਧਰਲੀ ਸਾਈਡ ਤੋਂ ਦੋ ਕੁੰਦੇ ਨਿਕਲੇ। ਇਹਦੀ ਆਪਾਂ ਬੈਲਟ ਪਾਵਾਂਗੇ ਜੀ। ਆਹ ਆਪਾਂ ਮੂਹਰੀਆਂ ਦੇ ਨੀਚੇ ਕੱਪੜਾ ਲਗਾਵਾਂਗੇ। ਹੁਣ ਆਪਾਂ ਇਹਦੀ ਕਟਿੰਗ ਕਰਦੇ ਹਾਂ। 2 ਮੀਟਰ ਤੇ ਵੀ ਤੁਸੀਂ ਇਸ ਤਰ੍ਹਾਂ ਕਟਿੰਗ ਕਰ ਸਕਦੇ ਹੋ, 2.25 ਮੀਟਰ ਤੁਹਾਡੇ ਕੋਲ ਇਸ ਤਰ੍ਹਾਂ ਕਟਿੰਗ ਕਰ ਸਕਦੇ ਹੋ ਜੇ ਕੱਪੜਾ ਘੱਟ ਆਗਾ। ਲੰਬਾਈ ਤੁਹਾਡੀ ਜਿੰਨੀ ਮਰਜ਼ੀ ਹੋਵੇ, ਇਸ ਤਰ੍ਹਾਂ ਤੁਸੀਂ ਕਟਿੰਗ ਕਰ ਸਕਦੇ ਹੋ ਘੱਟ ਕੱਪੜੇ ਉੱਪਰ।
ਹੁਣ ਆਪਾਂ ਇਹਦੀ ਇੱਥੋਂ ਕਾਟ ਪਾਵਾਂਗੇ। ਇੱਥੋਂ ਤੁਸੀਂ 1 ਇੰਚ ਦੀ ਕਾਟ ਪਾਉਣੀ ਹੈ ਜੀ। 1 ਇੰਚ ਇਹਨੂੰ ਡਾਊਨ ਕਰ ਲੈਣਾ। ਸਲਵਾਰ ਬਹੁਤ ਸੋਹਣੀ ਬਣਦੀ ਹੈਗੀ, ਸਟ੍ਰੇਟ ਜਿਹੀ ਸਲਵਾਰ ਬਣ ਜਾਂਦੀ ਹੈ, ਜਿਹੜੀ ਕਿ ਪੈਰਾਂ ਦੇ ਉੱਪਰ ਆਪਣੀ ਮੂਹਰੀ ਡਿੱਗਦੀ ਰਹਿੰਦੀ ਹੈ। ਇਹ ਕਾਟ ਨਾਲ ਉਹ ਪ੍ਰੋਬਲਮ ਦਾ ਹੱਲ ਹੋ ਜਾਂਦਾ। ਇਸ ਤਰ੍ਹਾਂ ਇਹ ਕਾਟ ਪਾਉਣੀ ਹੈ 1 ਇੰਚ ਦੀ। ਹੁਣ ਆਪਾਂ ਆਹ ਵਾਲੇ ਨਿਸ਼ਾਨ ਤੋਂ ਕਟਿੰਗ ਕਰ ਲਾਂਗੇ। ਆਹ ਵਾਲਾ ਕੱਪੜਾ ਆਪਾਂ ਕਟਿੰਗ ਕਰ। ਲਓ ਜੀ, ਦੋ ਕੁੰਦੇ ਆਪਣੇ ਆ ਹੋ ਗਏ, ਦੋ ਆ ਹੋ ਗਏ, ਚਾਰੇ ਕੁੰਦੇ ਆਪਣੇ ਕਟਿੰਗ ਹੋ ਗਏ ਤੇ ਹੁਣ ਆਪਾਂ ਬੈਲਟ ਦੀ ਕਟਿੰਗ ਕਰਾਂਗੇ। ਹਾਂਜੀ, ਆ ਜਿਹੜਾ ਆਪਾਂ ਕੱਪੜਾ ਉੱਪਰੋਂ ਲਾਇਆ ਸੀ ਗੋਡਿਆਂ ਦੇ ਕੱਪੜੇ ਨਾਲੋਂ, ਇਹਦੀ ਆਪਾਂ ਬੈਲਟ ਪਾਵਾਂਗੇ। ਇਹਨੂੰ ਆਪਾਂ ਇਸ ਤਰ੍ਹਾਂ ਓਪਨ ਕਰ ਲੈਣਾ। ਓਪਨ ਕਰਕੇ ਇਸ ਤਰ੍ਹਾਂ ਫੋਲਡ ਕਰ ਲਾਂਗੇ ਇਹਨੂੰ। ਬੈਲਟ ਆਪਣੇ ਕੋਲੇ ਹੈਗੀ ਆ ਜੀ 23.5 ਇੰਚ। 1 ਇੰਚ ਆਪਾਂ ਲੰਬਾਈ ਲੋਟ ਨੂੰ ਵੱਧ ਰੱਖਾਂਗੇ। 24.5 ਇੰਚ ਤੇ ਨਿਸ਼ਾਨ ਲਾ ਲਾਂਗੇ। ਇੱਥੋਂ ਆਪਾਂ ਇਹਨੂੰ ਕਟਿੰਗ ਕਰ ਲਾਂਗੇ ਤੇ ਇੱਥੋਂ ਆਪਾਂ ਸੈਂਟਰ 'ਚੋਂ ਇਹਨੂੰ ਕਟਿੰਗ ਕਰ ਦਾਂਗੇ। ਲਓ ਜੀ, ਇਸ ਤਰ੍ਹਾਂ ਆਪਣੀ ਕਟਿੰਗ ਹੋ ਗਈ। ਘੱਟ ਤੋਂ ਘੱਟ ਕੱਪੜੇ ਵਿੱਚ ਤੁਸੀਂ ਇਸ ਤਰ੍ਹਾਂ ਹੀ ਕਟਿੰਗ ਕਰਨੀ ਹੈਗੀ, ਸਲਵਾਰ ਬਿਲਕੁਲ ਪਰਫੈਕਟ ਬਣੇਗੀ। ਚਲੋ ਠੀਕ ਹੈ ਜੀ, ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ।